ਦਨ ਦਿਹਾੜੇ ਘਰ ਵਿੱਚ ਦਾਖਲ ਹੋ ਕੇ ਪ੍ਰਵਾਸੀ ਨੇ ਕਰਤਾ ਕਾਂਡ ਸੀਸੀਟੀਵੀ ਨਾ ਹੁੰਦੀ ਤਾਂ ਪਤਾ ਵੀ ਨਹੀਂ ਲੱਗਣਾ ਸੀ ਦੇਖੋ ਮੌਕੇ ਦੀਆਂ ਤਸਵੀਰਾਂ ਟਾਈਮ ਤੇ ਤੁਸੀਂ ਮਤਲਬ ਕਿ ਕੰਮ ਕਰਦੇ ਹੋ ਪਾਜੀ ਮੈਂ ਟੀਚਰ ਹਾਂ ਬਸੀ ਕਾਸ ਸਕੂਲ 'ਚ ਪੜ੍ਹਾਉਂਦੀ ਆ ਤੇ ਹਾਂਜੀ ਹਾਂਜੀ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦੀ ਆ ਕਿੰਨੇ ਵਜੇ ਦੀ ਗੱਲ ਆ ਮੈਂ ਸਰ ਮੈਂ ਦਾ ਸਕੂਲ ਜਿਹੜੀਆਂ ਮੇਰੀ ਬੇਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੰਮੀ ਜਿਹੜੀ ਹੈ ਸਾਡੇ ਘਰ ਸਾਰੇ ਕੱਪੜੇ-ਕੁੱਪੜੇ ਖਿਲਰੇ ਹੋਏ ਆ ਤੇ ਮੈਂ ਕਿਹਾ ਵੀ ਕਦੀ ਸਾਡੇ ਇਦਾਂ ਹੋਈ ਤਾਂ ਹੈ ਨਹੀਂ ਅਸੀਂ ਕਾਫੀ ਚਿਰ ਤੋਂ ਇੱਥੇ ਰਹਿੰਦੇ ਆ ਪੂਰੇ ਮੁਹੱਲੇ 'ਚ ਹੀ ਨਹੀਂ ਕਦੀ ਸਾਡੇ ਇਦਾਂ ਚੋਰੀ ਹੋਈ ਨਾ ਕੋਈ ਚੋਰ ਦੇਖਿਆ ਸੀ ਤੇ ਇਹ ਪਹਿਲੀ ਵਾਰੀ ਆ ਕਿ ਜਿਹੜੀ ਸਾਡੇ ਇੱਥੇ ਚੋਰੀ ਹੋਈ ਆ ਤਾਂ ਫੇਰ ਭਾਜੀ ਮੈਂ ਉਸੇ ਵੇਲੇ ਸਕੂਲੋਂ ਤੁਰ ਪਈ ਆ ਤਾਂ ਮੈਂ ਸਵਾ 1:00 ਵਜੇ ਇੱਥੇ ਪਹੁੰਚੀ ਆ ਕੇ ਤਾਂ ਜਦੋਂ ਦੇਖਿਆ ਤਾਂ ਸਾਰਾ ਸਮਾਨ ਸੂਨ ਖਿਲਰਿਆ ਸਾਡਾ ਲੋਕਰ ਵੀ ਸਾਰਾ ਤੋੜਿਆ ਆ ਲੋਕਰ ਵਿੱਚ ਕੁਝ ਵੀ ਹੈ ਨਹੀਂ ਆ ਤਾਂ ਸੋਨੇ ਦੀ ਜਿਹੜੀ ਮੇਰੀ ਚੈਨ ਆ ਉਹ ਵੀ ਲੈ ਗਏ ਉਹ ਵੀ ਖਾਲੀ ਆ ਉਹਦਾ ਬਾਕਸ ਤਾਂ ਬਾਕੀ ਜਿਹੜੇ ਆ ਛੋਟੇ ਗਣੇ ਛੋਟੀਆਂ ਮੇਰੀਆਂ ਬਾਲੀਆਂ ਕੋਕਾ ਤੇ ਇੱਕ ਮੇਰੀ ਬੇਟੀ ਦਾ ਕੋਕਾ ਸੀ ਸੋਨੇ ਦਾ ਉਹ ਵੀ ਹੈ ਨਹੀਂ ਆ ਤੇ ਇੱਕ ਬਾਜੀ ਮੇਰਾ ਕਿੰਨਾ ਕੁ ਨੁਕਸਾਨ ਕਿੰਨਾ ਹੋਇਆ ਨੁਕਸਾਨ ਹੋ ਗਿਆ ਬਾਜੀ 4-5 ਲੱਖ ਦਾ ਸਤੇ ਪੁਲਿਸ ਨੂੰ ਕੰਪਲੇਨਟ ਕੀਤੀ ਸੀ ਹਾਂਜੀ ਕੀਤੀ ਐ ਪੁਲਿਸ ਆਈ ਐ ਮੌਕੇ ਹਾਂਜੀ ਤੇ ਕੀ ਕਹਿੰਦਾ ਪੁਲਿਸ ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਦੇ ਦਿਓ ਤਾਂ ਫਿਰ ਅਸੀਂ ਅਗਲੀ ਕਾਰਵਾਈ ਕਰਦੇ ਹਾਂ ਸਾਨੂੰ ਕਿਹੜਾ ਕੰਦਾ ਦਾ ਸਾਨੂੰ ਭਾਈ ਸਦਰ ਪੈਂਦਾ ਸੀਸੀਟੀਵੀ ਵੀ ਆਈ ਐ ਤੁਹਾਨੂੰ ਸਮਝ ਹਾਂਜੀ ਇੱਕਾਈ ਐ ਕਿ ਉਹਦੇ ਵਿੱਚ ਕੋਈ ਬੰਦਾ ਐ ਜਿਹੜਾ ਕੰਦ ਟੱਪਦਾ ਪਿਆ ਵਾ ਕੀ ਮੰਗ ਕਰਦੇ ਹੋ ਹਾਂ ਸਰ ਮੰਗਦਾ ਇਹ ਹੀ ਆ ਵੀ ਦੇਖੋ ਅਸੀਂ ਮੈਂ ਮੇਰੀ ਬੇਟੀ ਵੀ ਆ ਉਹ ਵੀ ਪੜਨ ਜਾਂਦੀ ਆ ਤੇ ਮੈਂ ਵੀ ਘਰ ਨਹੀਂ ਰਿੰਦੀ ਅੱਗੇ ਸਾਡੀ ਭਾਬੀ ਉਹਦੇ ਵੀ ਨਿਆਣੇ ਛੋਟੇ ਛੋਟੇ ਆ ਤੇ ਬਈ ਇਹ ਜਿਹੜਾ ਬੰਦਾ ਆ ਨਾ ਅਸੀਂ ਤਾਂ ਕਦੀ ਦੇਖਿਆ ਨਹੀਂ ਆ ਬਈ ਇਹਨੂੰ ਫੜਿਆ ਜਾਵੇ ਤੇ ਜਿੰਨਾ ਸਾਡਾ ਮੁਆਵਜ਼ਾ ਆ ਉਹ ਦਿੱਤਾ ਜਾਵੇ ਇਹ ਹੈ ਵੀ ਭਈ ਆ ਸਾਡੇ ਜੋ ਹਾਲਾਤ ਜੋ ਨੇ ਬੱਚੇ ਵੀ ਘਰ ਦੇ ਵਿੱਚ ਆ ਹਾਂਜੀ ਛੋਟੇ ਬੱਚੇ ਆ ਤੇ ਅਸੀਂ ਵੀ ਮਾਵਾਂ ਧੀਆ ਬੇਟੀ ਮੇਰੀ ਪੜਦੀ ਆ ਤੇ ਮੈਂ ਕੰਮ ਤੇ ਜਾਂਦੀ ਆ ਫਿਰ ਸਾਡਾ ਘਰ ਤਾਂ ਇਦਾਂ ਖੁੱਲਾ ਹੀ ਰਹਿੰਦਾ ਹੈ ਤੇ ਇਹਦੇ ਨਾਲ ਫਿਰ ਜੇ ਅੱਜ ਸਾਡੇ ਘਰ ਚੋਰੀ ਹੋਈ ਆ ਕੱਲ ਨੂੰ ਹੋਰ ਕਿਤੇ ਵੀ ਹੋਊਗੀ ਇਸ ਕਰਕੇ ਮੈਂ ਇਹ ਕਰਨੀ ਆ ਵੀ ਇਹਨੂੰ ਫੜਿਆ ਜਾਵੇ ਘਰ ਦੇ ਵਿੱਚ ਤੁਸੀਂ ਕਹਿੰਦੇ ਕਿ ਚੋਰੀ ਹੋਈ ਆ ਹਾਂਜੀ ਕਿੰਨੇ ਟਾਈਮ ਤੇ ਤੁਸੀਂ ਮਤਲਬ ਕੰਮ ਕਰਦੇ ਹੋ ਪਾਜੀ ਮੈਂ ਟੀਚਰ ਆ ਬਸੀ ਕਾਸਟ ਸਕੂਲ ਚ ਪੜਾਨਦੀ ਆ ਤੇ ਹਾਂਜੀ ਹਾਂਜੀ ਪ੍ਰਾਇਮਰੀ ਸਕੂਲ ਚ ਪੜਾਨਦੀ ਆ ਕਿੰਨੇ ਵਜੇ ਦੀ ਗੱਲ ਆ ਮੈਂ ਸਰ ਮੈਂ ਦਾ ਸਕੂਲ ਜਿਹੜੀਆਂ ਮੇਰੀ ਬੇਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੰਮੀ ਜਿਹੜੀ ਹੈ ਸਾਡੇ ਘਰ ਸਾਰੇ ਕੱਪੜੇ-ਕੁੱਪੜੇ ਖਿਲਰੇ ਹੋਏ ਆ ਤੇ ਮੈਂ ਕਿਹਾ ਵੀ ਕਦੀ ਸਾਡੇ ਇਦਾਂ ਹੋਈ ਤਾਂ ਹੈ ਨਹੀਂ ਅਸੀਂ ਕਾਫੀ ਚਿਰ ਤੋਂ ਇੱਥੇ ਰਹਿੰਦੇ ਆ ਪੂਰੇ ਮੁਹੱਲੇ 'ਚ ਹੀ ਨਹੀਂ ਕਦੀ ਸਾਡੇ ਇਦਾਂ ਚੋਰੀ ਹੋਈ ਨਾ ਕੋਈ ਚੋਰ ਦੇਖਿਆ ਸੀ ਤੇ ਇਹ ਪਹਿਲੀ ਵਾਰੀ ਆ ਕਿ ਜਿਹੜੀ ਸਾਡੇ ਇੱਥੇ ਚੋਰੀ ਹੋਈ ਆ ਤਾਂ ਫੇਰ ਭਾਜੀ ਮੈਂ ਉਸੇ ਵੇਲੇ ਸਕੂਲੋਂ ਤੁਰ ਪਈ ਆ ਤਾਂ ਮੈਂ ਸਵਾ 1:00 ਵਜੇ ਇੱਥੇ ਪਹੁੰਚੀ ਆ ਕੇ ਤੋ ਜਦੋਂ ਦੇਖਿਆ ਤਾਂ ਸਾਰਾ ਸਮਾਨ ਫੋਨ ਫਿੱਲ ਰਿਆ ਸਾਡਾ ਲੋਕਰ ਵੀ ਸਾਰਾ ਤੋੜਿਆ ਆ ਲੋਕਰ ਵਿੱਚ ਕੁਝ ਵੀ ਹੈ ਨਹੀਂ ਆ ਤਾਂ ਸੋਨੇ ਦੀ ਜਿਹੜੀ ਮੇਰੀ ਚੈਨ ਆ ਉਹ ਵੀ ਲੈ ਗਏ ਉਹ ਵੀ ਖਾਲੀ ਆ ਉਹਦਾ ਬਾਕਸ ਤਾਂ ਬਾਕੀ ਜਿਹੜੇ ਆ ਛੋਟੇ ਗਣੇ ਛੋਟੀਆਂ ਮੇਰੀਆਂ ਬਾਲੀਆਂ ਕੋਕਾ ਤੇ ਇੱਕ ਮੇਰੀ ਬੇਟੀ ਦਾ ਕੋਕਾ ਸੀ ਸੋਨੇ ਦਾ ਉਹ ਵੀ ਹੈ ਨਹੀਂ ਆ ਤੇ ਇੱਕ ਬਾਜੀ ਮੇਰਾ ਕਿੰਨਾ ਕੁ ਨੁਕਸਾਨ ਕਿੰਨਾ ਹੋਇਆ ਨੁਕਸਾਨ ਹੋ ਗਿਆ ਬਾਜੀ 4-5 ਲੱਖ ਦਾ ਸਤੇ ਪੁਲਿਸ ਨੂੰ ਕੰਪਲੇਨਟ ਕੀਤੀ ਸੀ ਹਾਂਜੀ ਕੀਤੀ ਐ ਪੁਲਿਸ ਆਈ ਐ ਮੌਕੇ ਹਾਂਜੀ ਸਿੱਖ ਕੀ ਕਹਿਣਾ ਪੁੱਛਿਆ ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਦੇ ਦਿਓ ਤਾਂ ਫਿਰ ਅਸੀਂ ਅਗਲੀ ਕਾਰਵਾਈ ਕਰਦੇ ਹਾਂ ਸਾਨੂੰ ਕਿਹੜਾ ਕੰਦਾ ਦਾ ਸਾਨੂੰ ਭਾਈ ਸਦਰ ਪੈਂਦਾ ਸੀਸੀਟੀਵੀ ਵੀ ਆਈ ਐ ਕੋਈ ਸਮਨੇ ਹਾਂਜੀ ਇੱਕਾਈ ਐ ਕਿ ਉਹਦੇ ਵਿੱਚ ਕੋਈ ਬੰਦਾ ਐ ਜਿਹੜਾ ਕੰਦ ਟੱਪਦਾ ਪਿਆ ਵਾ ਕੀ ਮੰਗ ਕਰਦੇ ਹੋ ਹਾਂ ਸਰ ਮੰਗਦਾ ਇਹ ਹੀ ਆ ਵੀ ਦੇਖੋ ਅਸੀਂ ਮੈਂ ਮੇਰੀ ਬੇਟੀ ਵੀ ਆ ਉਹ ਵੀ ਪੜਨ ਜਾਂਦੀ ਆ ਤੇ ਮੈਂ ਵੀ ਘਰ ਨਹੀਂ ਰਹਿੰਦੀ ਅੱਗੇ ਸਾਡੀ ਭਾਬੀ ਉਹਦੇ ਵੀ ਨਿਆਣੇ ਛੋਟੇ ਛੋਟੇ ਆ ਤੇ ਬਈ ਇਹ ਜਿਹੜਾ ਬੰਦਾ ਆ ਨਾ ਅਸੀਂ ਤਾਂ ਕਦੀ ਦੇਖਿਆ ਨਹੀਂ ਆ ਬਈ ਇਹਨੂੰ ਫੜਿਆ ਜਾਵੇ ਤੇ ਜਿੰਨਾ ਸਾਡਾ ਮੁਆਵਜ਼ਾ ਆ ਉਹ ਦਿੱਤਾ ਜਾਵੇ ਇਹ ਹੈ ਵੀ ਭਈਆ ਹੀ ਆ ਸਾਡੇ ਦੇ ਹਾਲਾਤ ਜੋ ਨੇ ਬੱਚੇ ਵੀ ਘਰ ਦੇ ਵਿੱਚ ਆ ਹਾਂਜੀ ਛੋਟੇ ਬੱਚੇ ਆ ਤੇ ਅਸੀਂ ਵੀ ਮਾਵਾਂ ਧੀਆ ਬੇਟੀ ਮੇਰੀ ਪੜਦੀ ਆ ਤੇ ਮੈਂ ਕੰਮ ਤੇ ਜਾਂਦੀ ਆ ਫਿਰ ਸਾਡਾ ਘਰ ਤਾਂ ਇਦਾਂ ਖੁੱਲਾ ਹੀ ਰਹਿੰਦਾ ਹੈ ਤੇ ਇਹਦੇ ਨਾਲ ਫਿਰ ਜੇ ਅੱਜ ਸਾਡੇ ਘਰ ਚੋਰੀ ਹੋਈ ਆ ਕੱਲ ਨੂੰ ਹੋਰ ਕਿਤੇ ਵੀ ਹੋਊਗੀ ਇਸ ਕਰਕੇ ਮੈਂ ਇਹ ਕਰਨੀ ਆ ਵੀ ਇਹਨੂੰ ਫੜਿਆ ਜਾਵੇ